ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਕਰਨ ਲੱਗੇ ਆਪਣਾ ਦੂਜਾ ਵਲੌਗ ਸਟਾਰਟ ਪੰਪ ਤੋਂ। ਪਹਿਲਾਂ ਤਾਂ ਸਾਰੇ ਘਰਾਚੋਂ ਝਨੇੜੀ ਵਾਲਿਆਂ ਨੂੰ ਵਧਾਈਆਂ ਕਿ ਸਾਡੇ ਪੰਪ ਤੇ ਭਾਈ ਨਵੀਂ ਮਸ਼ੀਨ ਆ ਗਈ ਆ। ਨਵੀਂ ਮਸ਼ੀਨ ਉਹ ਪਈ ਆ, ਦੇਖ ਸਕਦੇ ਹੋ। ਤੇ ਫਿੱਟਰ ਆ ਜਿਹੜੇ ਉਹ ਵੀ ਬਾਈ ਆ ਗਏ, ਬਾਈ ਆਪਦੀ ਤਿਆਰੀ ਕਰ ਰਹੇ ਨੇ।
ਤੇ ਮੈਗੀਆਂ ਨਾਲ ਕਦੋਂ ਭਲਵਾਨ ਰੱਜਦੇ, ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ।
ਤੇ ਮਾਲਵਿੰਦਰ ਸਿੰਘ ਬਾਲੀ, ਮਾਲਵਿੰਦਰ 114 YouTube ਹਿਲਾ ਰੱਖਿਆ।
ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ ਤੇ ਚੋਰਾਂ ਮੂਹਰੇ ਅੜਦੇ ਨਹੀਂ ਜਿੰਦੇ ਸੋਹਣਿਆ, ਮਾਵਾਂ ਵੀ ਜੋ।
ਤੇ ਕਿੰਨੇ ਸਬਸਕ੍ਰਾਈਬਰ ਹੋ ਗਏ ਬਾਲੀ? 1013 ਸਬਸਕ੍ਰਾਈਬ ਸਾਡੇ YouTube ਤੇ ਵੀ ਹੋ ਗਏ। ਤੇ ਆਜੋ ਬਾਈਆਂ ਨਾਲ ਕਰਦੇ ਆ ਗੱਲਬਾਤ। ਤੇ ਬਾਈ ਆਏ ਹੋਇਆ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੈ ਜੀ?
ਜਮਾਂ ਚੜ੍ਹਦੀ ਕਲਾ।
ਨਵੀਂ ਲਿਆਤੀ ਮਸ਼ੀਨ ਫਿਰ?
ਜਮਾਂ ਨਾ
ਕਿਹੜੀ ਕੰਪਨੀ ਦੀ ਮਸ਼ੀਨ ਲਿਆਂਦੀ ਹੁਣ, ਗਿੱਲ ਬਾਰਕੋ ਦੀ ਇੱਕ ਹੋਰ ਹੈ?
ਗਿੱਲਵਾਰ ਕੋ LNT ਹੈ।
ਹੈ ਅਲੈਂਟੀ। ਇਹ ਜਿਹੜੀਆਂ ਮਸ਼ੀਨਾਂ ਹੁੰਦੀਆਂ ਨੇ ਇਹ ਵੀ ਅੱਡ ਅੱਡ ਕੰਪਨੀ ਦੇ, ਇੱਕ ਗਿੱਲ ਬਾਰਕੋ ਆ ਜਿਹੜੀ ਨਵੀਂ ਆਈ ਹੈ, ਇਹ ਅਲੈਂਟੀ ਦੀ ਆਈ ਆ। ਤੇ ਦੇਖ ਸਕਦੇ ਹੋ ਬਾਈ ਕਰ ਰਹੇ ਨੇ ਕੰਮ। ਬਾਈ ਦਾ ਨਾਮ ਕੀ ਹੈ ਵੀਰੇ?
ਦੋ ਮੋਟਰਾਂ ਬਾਈ ਜੀ।
ਤੁਹਾਡਾ ਨਾਮ?
ਲਾਲ ਸਿੰਘ ਖੇੜੀ।
ਲਾਲ ਸਿੰਘ ਖੇੜੀ, ਬਾਈ ਖੇੜੀ ਤੋਂ ਆਏ ਨੇ ਤੇ ਤਿਆਰੀਆਂ ਕਰ ਰਹੇ ਨੇ ਦੇਖੋ। ਤੇ ਕਿੰਨੇ ਕੁ ਦਿਨਾਂ ਚ ਲੱਗ ਜੂ ਮਸ਼ੀਨ?
ਨਵੀਆਂ ਮੋਟਰਾਂ ਦੋ, ਸਬਮਰਸੀਬਲ ਮੋਟਰਾਂ ਆਈਆਂ ਦੋ।
ਸਬਮਰਸੀਬਲ ਮੋਟਰਾਂ ਵੀ ਆਈਆਂ ਨੇ ਨਾਲ
ਟੈਂਕਾਂ ਦੇ ਵਿੱਚ ਪੈਣਗੀਆਂ, ਉਹ ਪਈਆਂ ਜਿਹੜੀਆਂ।
ਜਿਹੜੀਆਂ ਉਹ ਆਈਆਂ ਨੇ। ਚਲੋ ਤੁਹਾਨੂੰ ਨੇੜਿਓਂ ਦਿਖਾਉਣਾ ਮੈਂ ਮਸ਼ੀਨਾਂ ਜਿਹੜੀਆਂ ਆਈਆਂ ਨੇ ਇਹ। ਤੇ ਫਿਰ ਬਾਈਆਂ ਤੋਂ ਮਸ਼ੀਨ ਬਾਰੇ ਆਪਾਂ ਨੌਲੇਜ ਲੈਂਦੇ ਆ। ਜਿਹੜੀਆਂ ਇਹ ਸਬਮਰਸੀਬਲ ਮਸ਼ੀਨਾਂ ਵੀ ਆਈਆਂ ਨੇ ਨਾਲ, ਆ ਦੇਖੋ। ਇਹ ਕੀ ਕਰਨਗੀਆਂ, ਪਾਈਪ ਤੇ ਜਿਹੜੇ ਆ ਪਾਈਪ ਤੋਂ ਤੇਲ ਚੱਕਿਆ ਕਰਨਗੀਆਂ। ਇਹ ਦੋ ਮਸ਼ੀਨਾਂ ਆਈਆਂ ਨੇ ਤੇ ਆਹ ਇੱਕ ਮਸ਼ੀਨ ਆ, ਇਹ ਤੇਲ ਵਾਲੀ ਆ, ਡੀਜ਼ਲ ਤੇ ਪੈਟਰੋਲ ਵਾਲੀ ਆ। ਤੇ ਦੇਖਦੇ ਆ, ਸੁਣਦੇ ਆ ਬਾਈਆਂ ਤੋਂ, ਗੱਲਬਾਤ ਕਰਦੇ ਆ ਤੇ ਵੀਡੀਓ ਨਾਲ ਜੁੜੇ ਰਹੋ ਸਾਰੇ ਭਰਾ। ਹੋਰ ਮਿਸਤਰੀ, ਇਹ ਨਵੀਂ ਮਸ਼ੀਨ ਆਈ ਹੈ ਜਿਹੜੀ, ਇਹਦੇ ਵਿੱਚ ਕੀ ਖੂਬੀਆਂ ਨੇ ਪੁਰਾਣੀਆਂ ਨਾਲੋਂ, ਕੋਈ ਸੇਮ ਹੀ ਆ ਗਈ?
ਨਾ ਨਾ, ਇਹਦੇ ਵਿੱਚ ਸਿਸਟਮ ਹੈ ਨਾ, ਪਹਿਲਾਂ ਮਸ਼ੀਨਾਂ ਦੇ ਵਿੱਚ ਮੋਟਰਾਂ ਆਉਂਦੀਆਂ ਤੀਆਂ, ਹੁਣ ਟੈਂਕਾਂ 'ਚ ਮੋਟਰਾਂ ਪੈਂਦੀਆਂ।
ਹਾਂ, ਹੁਣ ਟੈਂਕਾਂ 'ਚ ਪੈਂਦੀਆਂ ਨੇ,
ਹਾਂ, ਸਾਰੀ ਇਹ ਆਟੋਮੈਟਿਕ ਹੈ ਸਾਰੀ ਇਹ।
ਆਟੋਮੈਟਿਕ ਆ।
ਆਟੋਮੇਸ਼ਨ, ਆਟੋ ਸਿਸਟਮ ਹੈ ਸਾਰਾ।
ਠੀਕ ਹੈ,
ਜਦੋਂ ਤੇਲ ਪਾਵੇਂਗਾ ਤਾਂ ਇੱਥੇ ਇਹਦਾ ਇਹ ਸਿਸਟਮ ਸਾਰਾ ਡਿਪੂ ਦੇ ਵਿੱਚ ਵਿੱਚ ਚਾਰਜ ਹੋਊਗਾ, ਸਾਰਾ ਡਿਪੂ ਦੇ ਵਿੱਚ ਵੀ ਇਹਦਾ ਕੱਲਾ ਕੱਲਾ ਪੁਆਇੰਟ ਜਾਊਗਾ।
ਠੀਕ ਹੈ।
ਜੇ ਤਾਂ ਗੜਬੜ ਨਹੀਂ ਕਰ ਸਕਦਾ ਇਹਦਾ।
ਇਹ ਅੱਜ 'ਚ ਫਿੱਟ ਹੋ ਜੂ?
ਨਾ ਨਾ, ਇੱਕ ਹਫ਼ਤਾ ਲੱਗੂਗਾ।
ਇੱਕ ਹਫ਼ਤਾ ਲੱਗੂਗਾ।
ਹਾਂ, ਪਾਈਪ ਲੈਣਾ ਪੈਣੀ।
ਦੇਖੋ ਬਾਈ, ਇੱਕ ਹਫ਼ਤੇ ਦੇ ਵਿੱਚ ਜਿਹੜੀ ਮਸ਼ੀਨ ਉਹ ਫਿੱਟ ਹੋ ਗਈ। ਬਾਈ ਦਾ ਨਾਂ ਕੀ ਆ? ਬਾਈ ਵੀ ਨਾਲ ਆਏਗਾ।
ਜੀਤੀ।
ਜੀਤੀ। ਬਾਈ ਦਾ ਪਿੰਡ ਵੀ ਖੇੜੀ ਆ।
ਬਾਈ ਦਾ ਪਿੰਡ ਵੀ ਖੇੜੀ।
ਦੋਏ ਬਾਈ ਖੇੜੀ ਤੋਂ ਆਏ ਨੇ। ਤੇ ਦੇਖ ਸਕਦੇ ਇਹ ਮਸ਼ੀਨ ਵੀ ਟੱਚ ਆ ਕਹਿੰਦੇ ਹਨਾ, ਜਿਹੜੀ ਨਵੀਂ ਮਸ਼ੀਨ ਆਈ ਹੈਗੀ ਉਹ ਟੱਚ ਆ, ਬਟਨ ਨਹੀਂ ਹੈਗੇ।
ਹਾਂ, ਟੱਚ।
ਤੇ ਐਕਸਪੀਰੀਅੰਸ ਲਵਾਂਗੇ ਬਾਈ ਜਦੋਂ ਫਿੱਟ ਕਰਕੇ ਗਏ, ਸਮਝਾਉਣਗੇ ਹਨਾ। ਤੁਸੀਂ ਦੱਸੋਗੇ ਸਾਨੂੰ ਵੀ ਕਿਵੇਂ ਕਿਵੇਂ ਚੱਲੂਗੀ, ਕੋਈ ਹੋਰ ਕੋਈ ਬੰਦਾ ਆਊਗਾ?
ਹਾਂ ਹਾਂ ਹਾਂ। ਨਾ, ਆਪਾਂ ਵੀ ਦੱਸਾਂਗੇ ਸਾਰਾ ਕੁਝ, ਸਾਰਾ
ਤੇ ਆਹ ਹਫਤਾ ਲੱਗੂਗਾ ਹੈ।
ਹਫ਼ਤਾ ਪਾਈਪ ਲੈਣਾ ਪਾ
ਜਿਹੜੀ ਇਹ ਸਬਮਰਸੀਬਲ ਮਸ਼ੀਨਾਂ ਕਿਹਾ ਤੁਸੀਂ, ਇਹਦਾ ਕੀ ਕੰਮ ਹੈ? ਸਬਮਰਸੀਬਲ ਉਹੀ ਨੇ ਜਿਹੜੀਆਂ ਮੋਟਰਾਂ 'ਚ ਪਾਉਣੇ ਆਪਾਂ ਨਾਰਮਲ?
ਟੈਂਕਾਂ ਦੇ ਵਿੱਚ, ਜਿਵੇਂ ਆਪਾਂ ਆਮ ਮੋਟਰਾਂ ਪਾਉਂਦੇ ਹਾਂ ਪਾਣੀ ਵਾਲੀਆਂ, ਉਹੀ ਸਿਸਟਮ ਹੈ, ਪਰ ਇਹ ਵਾਟਰ ਪ੍ਰੂਫ ਹੈ।
ਹਾਂ
ਇਹ ਟੈਂਕ ਦੇ ਵਿੱਚ ਪੈ ਜੂਗੀ। ਪਹਿਲਾਂ ਤਾਂ ਮਸ਼ੀਨਾਂ ਦੇ ਵਿੱਚ ਮੋਟਰਾਂ ਹੈ, ਹੁਣ ਟੈਂਕਾਂ ਦੇ ਵਿੱਚ ਮੋਟਰਾਂ ਪੈਣੀਆਂ, ਤੇਲ ਦੇ ਵਿੱਚ ਮੋਟਰਾਂ ਪੈਣਗੀਆਂ।
ਹਾਂ। ਤੇ ਇਹਨੂੰ ਫਿੱਟ ਕਰਨ ਦੀ ਸਾਰੀ ਵਿਧੀ ਦੱਸ ਦੇ ਸਾਰਿਆਂ ਬੰਦਿਆਂ ਨੂੰ।
ਸਾਰਾ ਬਸ ਇਹਨੂੰ ਸੇਮ ਹੈ, ਪਾਣੀ ਵਾਲੀ ਮੋਟਰ ਵਾਂਗੂ ਪੈਂਦੀ ਹੈ ਇਹ ਵੀ।
ਪਾਣੀ ਵਾਲੀ ਮੋਟਰ ਵਾਂਗੂ ਪੈਂਦੀ ਆ।
ਹਾਂ, ਬਸ ਐਂ ਹੈ, ਉਹਦਾ ਪਾਈਪ ਲਾ ਕੇ ਇਹਦੀ ਵੀ ਡਰਾਈਵਰੀ ਹੋਊਗੀ, ਡਰਾਈਵਰੀ ਵਿੱਚ ਪੈ ਜੂ। ਪਰ ਇਹਦੇ ਸਿਸਟਮ ਹੈ ਲੱਗਦੇ ਆ ਵੀ ਤਾਰਾਂ ਤੂਰਾਂ ਦਾ ਬਿਜਲੀ ਨਾਲ ਚੱਲੂਗੀ, ਦੂਜੇ ਲੋਟ ਸਾਰਾ ਸਿਸਟਮ ਆ।
ਜਿਹੜੀ ਡਰਾਈਵਰੀ ਆ, ਉਹ ਮੋਟਰ ਵਾਲੀ ਉਹ ਆ ਬਾਈ, ਜਿਹੜੀ ਆਪਾਂ ਮੋਟਰ ਘਰੇ ਲਾਉਣੇ ਆਗੇ ਉਹੀ ਆ ਗਈ। ਬਾਈ ਜੀ ਦਿਖਾਉਣਗੇ ਆਪਾਂ ਨੂੰ ਸਾਰੀ ਹੁਣ ਕਿਵੇਂ ਆ ਜਿਹੜੀ ਸਿਸਟਮ ਆਗਾ ਤੇ।
ਆਹ ਮੋਟਰ ਇਹਦੀ ਆ। ਆਹ ਮੋਟਰ ਇਹਦੀ ਆ, ਆਪਣੀ ਆਹ ਮੋਟਰ ਹੁੰਦੀ
ਇਹ ਤਾਂ ਨਾਰਮਲ ਮੋਟਰ ਹੀ ਲੱਗਦੀ ਆ ਮੈਨੂੰ, ਜਿਹੜੀ ਆਪਾਂ ਮੋਚ ਪਾਉਣੇ, ਘਰੇ ਪਾਉਣੇ ਪਾਣੀ ਵਾਲੀ।
ਪਰ ਉਹਨੇ ਵਾਟਰਪ੍ਰੂਫ ਹੁੰਦੀ ਹੈ ਇਹ।
ਅੱਛਾ।
ਇਹਦਾ ਸਿਸਟਮ ਸਾਰਾ ਆਹ ਪਾਈਪ ਹੈ ਇਹਦੇ, ਡਰਾਈਵਰੀ ਕਹਿੰਦੇ ਜਿਹਨੂੰ ਆਪਾਂ।
ਠੀਕ ਹੈ।
ਆਹ ਵੱਡੀ ਛੋਟੀ ਹੋ ਜਾਂਦੀ ਇਹਦੇ ਵਿੱਚ, ਮਤਲਬ ਜਿੰਨੀ ਕੁ ਟੈਂਕ ਆਪਣਾ, ਹਾਂ, ਜਿੰਨਾ ਡਰਾਈ ਰੱਖਣਾ, ਉਸ ਹਿਸਾਬ ਨਾਲ ਆਪਾਂ ਵੀ ਤੇਲ ਟੈਂਕ 'ਚ 2000 ਲੀਟਰ ਰੱਖਣਾ ਹੈ ਜਾਂ 1000 ਲੀਟਰ, ਜਿੰਨੇ ਜਿੰਨੇ ਵੀ ਤੇ ਕਰ ਸਕਦੇ ਆ ਇਹਨੂੰ ਆਪਾਂ।
ਠੀਕ ਹੈ।
ਜਿਵੇਂ ਆਪਾਂ ਦੂਜੀਆਂ ਮੋਟਰਾਂ 'ਚ ਵੀ ਪਾਣੀ ਥੱਲੇ ਵਗ ਗਿਆ ਆਪਣਾ, ਆਪਾਂ ਡਰਾਈਵਰੀ 10 ਫੁੱਟ ਹੋਰ ਜੋੜ ਦਈਏ, 5 ਫੁੱਟ ਹੋਰ ਪਾ ਦਈਏ, ਉਵੇਂ ਸਿਸਟਮ ਇਹਦਾ। ਜੇ ਤੇਲ ਆਪਣਾ ਘਟ ਗਿਆ, ਇਹਨੂੰ ਆਪਾਂ ਥੱਲੇ ਕਰ ਸਕਦੇ ਹਾਂ, ਹੋਰ ਡਾਊਨ ਕਰ ਸਕਦੇ ਹਾਂ, ਹੋਰ ਥੱਲੇ ਚੱਕ ਲਿਆਊਗੀ।
ਇਹ ਟੈਂਕ ਦੇ ਵਿੱਚ ਪਊਗੀ?
ਇਹਨੂੰ STP ਕਹਿੰਦੇ ਆ, STP।
STP?
STP।
ਇਹ ਟੈਂਕ ਦੇ ਵਿੱਚ ਪਊ, ਹਨਾ?
ਹਾਂ, ਟੈਂਕ ਦੇ ਵਿੱਚ।
ਇਹ ਜਿਹੜੀ ਸਬਮਰਸੀਬਲ
ਆਹ ਫੀਚਰ ਜਿਹਾ ਬਾਹਰ ਰਹਿ ਜੂਗਾ।
ਇਹ ਜਿਹੜਾ ਸਬਮਰਸੀਬਲ ਮੋਟਰ ਹੈਗੀ, ਇਹ ਵੀ ਇਸੇ ਕੰਪਨੀ ਦੀ ਹੈ?
ਹੈਂ? ਹਾਂ। ਇਹ ਚੀਜ਼ ਕਹਿੰਦਾ ਜਿਹੜੀ ਆਹ ਚੀਜ਼ ਬਾਹਰ ਰਹਿ ਜੂਗੀ।
ਅੱਛਾ।
ਆਹ ਪਾਈਪ ਉਹ ਥੱਲੇ ਲੱਗ ਜੂਗੀ।
ਠੀਕ ਹੈ।
ਹਾਂ, ਇਹ ਸਿਸਟਮ ਹੈ ਸਾਰਾ।
ਠੀਕ ਹੈ। ਹਾਂਜੀ ਦੋਸਤੋ, ਤੇ ਬਾਕੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਆਪਾਂ ਬਲੌਗ ਕਰਨ ਲੱਗੇ ਬੰਦ। ਹਲੇ ਅਸੀਂ ਛੋਟੇ ਛੋਟੇ ਬਲੌਗ ਬਣਾਉਣੇ ਸਟਾਰਟ ਕਰੇ ਨੇ, ਫਿਰ ਵੱਡੇ ਬਲੌਗ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ। ਤੇ ਹੌਲੀ ਹੌਲੀ ਨਾਲੇ ਐਕਸਪੀਰੀਅੰਸ ਲੈ ਲਈਏ ਅਸੀਂ, ਨਾਲੇ ਵੀਡੀਓ ਐਡਿਟ ਕਰਨੀ ਸਿੱਖ ਲਈਏ। ਤੇ ਜੇ ਤੁਸੀਂ ਵੀਡੀਓ ਨੂੰ ਵਧੀਆ ਪਿਆਰ ਕਰੋਗੇ, ਫਿਰ ਅਸੀਂ ਲੰਬੀਆਂ ਵੀਡੀਓ ਲੈ ਕੇ ਆਇਆ ਕਰਾਂਗੇ। ਇਹ ਅੱਜ ਦਾ ਸਾਡਾ ਦੂਜਾ ਬਲੌਗ ਸੀਗਾ ਪੰਪ ਤੇ। ਤੁਹਾਨੂੰ ਦੱਸਿਆ ਵੀ ਨਵੀਂ ਮਸ਼ੀਨ ਆ ਗਈ ਤੇ ਬਾਈ ਨੇ ਸਾਰੀ ਕਾਰਵਾਈ ਦੱਸੀ ਆ ਮਸ਼ੀਨ ਬਾਰੇ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਲੱਗੀ, ਲਾਈਕ ਕਰ ਦਿਓ, ਕਮੈਂਟ ਕਰਿਓ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।